ਕੱਢਿਓ ਡੱਬੇ ਅੰਕਲ।
ਇਹ ਚੈਨੀ ਵਾਲਾ ਆਹ ਕਾਹਦੇ ਵਾਲਾ? ਇਹ ਕਾਹਦੇ ਵਾਲਾ?
ਇਹ ਵੀ ਆ ਵੀ ਚੈਨੀ ਵਾਲਾ ਸੀਗਾ।
ਅੱਛਾ, ਇਹ ਵੀ।
ਇਹ 'ਚੋਂ ਵੀ ਚੈਨੀ ਲਗਾਈ ਆ। ਇਹ 'ਚੋਂ ਚਾਂਦੀ ਦੀ ਚੈਨੀ ਸੀ ਮੁੰਡੇ ਦੀ, ਉਹ ਗਈ ਆ। ਇਹ ਮੁੰਦੀ ਵਾਲੀ ਗਈ ਆ।
ਇਹ ਮੁੰਦੀ ਵਾਲੀ ਗਈ ਆ।
ਇੱਥੋਂ ਇੰਨਾ ਹੀ ਸਮਾਨ ਗਿਆ ਵਾ ਜਿਹੜਾ ਕੱਢ ਕੇ ਉਹਨੇ ਬੈਗ 'ਚ ਪਾਇਆ।
ਸੈੱਟ ਕਿੱਥੇ ਸੀ?
ਸੈੱਟ ਵਾਲੇ ਉੱਧਰ ਸੀ ਮੇਰੀ ਅਲਮਾਰੀ ਵਿੱਚ।
ਨਹੀਂ, ਇੱਥੇ ਜਿਹੜਾ ਸੈੱਟ ਸੀਗਾ?
ਨਹੀਂ, ਉਹਦਾ ਡੱਬਾ ਉੱਧਰ ਹੀ ਸੁੱਟ ਕੇ ਗਈ ਆ।
ਅੱਛਾ, ਦੋ ਸੈੱਟ ਜਿਹੜੇ ਸੀਗੇ।
ਅੰਕਲ ਜੀ, ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਜੀ?
ਬਹਾਨੀ, ਪਿੰਡ ਬਹਾਨੀ।
ਕੀ ਮਾਮਲਾ ਕੀ ਜਿਹੜਾ ਇੱਕ ਤੁਹਾਡੇ ਘਰ ਦੇ ਵਿੱਚ ਜਿਹੜਾ ਵਿਆਹ ਹੋਇਆ ਸੀ ਤੇ ਕੁੜੀ ਗਹਿਣੇ ਗੱਟਾ ਸਾਰਾ ਕੁਝ ਲੈ ਗਈ ਕੱਢ ਕੇ?
ਹਾਂਜੀ, ਇਹ 21 ਤਰੀਕ ਨੂੰ ਸਾਡੇ ਲੜਕੇ ਦਾ, ਜਸਕਰਨ ਸਿੰਘ ਦਾ ਵਿਆਹ ਇਹਨਾਂ ਦੇ ਪਿੰਡ ਉੱਚਾ ਗੁਰਪ੍ਰੀਤ ਕੌਰ ਸਨ of Malkit Singh ਦੀ ਲੜਕੀ ਨਾਲ ਹੋਇਆ ਸੀਗਾ ਤੇ 21 ਤਰੀਕ ਤੋਂ ਫੰਕਸ਼ਨ ਬਾਹਰ ਲੈ ਆਏ ਸੀਗੇ ਇੱਥੇ ਪ੍ਰਾਹੁਣੇ ਸਾਡੇ, ਭੈਣ ਸਾਡੀ ਸੀ, ਲੜਕੀ ਸਾਡੀ ਬਾਹਰੋਂ ਕੈਨੇਡਾ ਤੋਂ ਆਈ ਸੀ, ਭੈਣ ਇੰਗਲੈਂਡ ਤੋਂ ਆਈ ਸੀ। ਤੇ ਹਾਲੇ 4 ਤਰੀਕ ਨੂੰ ਲੜਕੀ ਸਾਡੀ ਬਾਹਰ ਨੂੰ ਜਾਂਦੀ ਆ, 5 ਤਰੀਕ ਨੂੰ ਭੈਣ ਸਾਡੀ ਜਾਂਦੀ ਆ। ਅਸੀਂ 12 ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਸਵੇਰ ਨੂੰ 6 ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸੱਦਦੀ ਆ ਵੀ ਮੈਂ ਭਰਾ ਆਉਂਦਾ ਆ ਸੱਚ, ਤੇ ਮੇਰਾ ਡੈਡੀ ਬਿਮਾਰ ਆ, ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਆਉਂਦੇ ਆ, ਅਸੀਂ ਕਢਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਅਸੀਂ ਇਹਨੂੰ ਲੈ ਕੇ ਜਾਣਾ ਆ। ਤੇ ਇਹ ਅੰਦਰ ਤਿਆਰ ਹੋਈ ਆ, ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਮਾਨ ਸਾਰਾ ਇਕੱਠਾ ਕੀਤਾ, ਕਿਹੜੇ ਵੇਲੇ ਕੀਤਾ। ਸਾਨੂੰ ਰਾਤ ਨੂੰ ਕਿਸੇ ਚੀਜ਼ 'ਚ ਕੋਈ ਨਸ਼ੀਲੀ ਦਵਾਈ ਖਿਲਾਈ, ਅਸੀਂ ਸੁੱਤੇ ਸੀਗੇ, ਰਾਤ ਨੂੰ ਇਹਨੇ ਸਾਰਾ ਸਮਾਨ ਇਕੱਠਾ ਕੀਤਾ। ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ, ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਤੇ ਇਹ ਲੈ ਕੇ ਗਈ।
ਮੁੜ ਕੇ 6 ਤਰੀਕ ਅਸੀਂ ਇਹਦੀ ਵੇਟ ਕਰਦੇ ਰਹੇ ਵੀ ਛੱਡ ਕੇ ਜਾਣਗੇ। ਸ਼ਾਮ ਨੂੰ ਫੋਨ ਕੀਤਾ, ਇਹਨੇ ਚੱਕਿਆ ਨਹੀਂ। ਫੇਰ ਚੱਕਿਆ ਇਹਦੀ ਮਾਂ ਨੇ ਤਾਂ ਕਹਿੰਦੇ ਕੋਈ ਨਹੀਂ ਛੱਡ ਜਾਂਦੇ ਆ। ਦੂਜੇ ਦਿਨ ਸਵੇਰ ਨੂੰ ਫੇਰ ਫੋਨ ਕੀਤਾ, ਕਹਿੰਦੇ ਅਸੀਂ ਛੱਡ ਜਾਂਦੇ ਆ, ਮੁੰਡੇ ਕੰਮ 'ਚ ਗਿਆ ਮੁੰਡਾ, ਆਉਂਦਾ ਤੇ ਛੱਡ ਜਾਂਦੇ ਆ। ਉਸ ਤੋਂ ਬਾਅਦ ਸ਼ਾਮ ਨੂੰ 7 ਤਰੀਕ ਸ਼ਾਮ ਨੂੰ ਸਾਡੇ ਤੇ ਕੰਪਲੇਂਟ ਪਾਤੀ ਆ ਕੁੱਟਮਾਰ ਦੀ ਤੇ ਦਾਜ ਦੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਇੱਥੇ ਇਤਲਾਹ ਹੋਈ ਆ, ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ, ਜਾਨੂੰ ਸਾਡਾ ਸਾਰਾ ਸਮਾਨ ਗਾਇਬ ਸੀਗਾ।
ਕਿੰਨੇ ਕੁ ਅੰਕਲ, ਕਿੰਨੇ ਕੁ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ?
ਟੋਟਲ 8 ਕੁ ਲੱਖ ਦਾ ਸੋਨਾ ਸੀਗਾ, 2000 ਪਾਉਂਡ ਸੀਗਾ ਤੇ ਇੱਕ ਮੋਬਾਈਲ ਫੋਨ ਸੀਗਾ, ਹੈੱਡਫੋਨ ਸੀਗੇ 30,000 ਦੇ ਤੇ ਬਾਕੀ।
ਸੋਨੇ 'ਚ ਅੰਕਲ ਕੀ ਕੀ ਸੀਗਾ?
ਸੋਨੇ 'ਚ ਦੋ ਸੈੱਟ ਸੀਗੇ 4-4 ਤੋਲੇ ਦੇ।
ਠੀਕ ਹੈ।
ਹਾਂਜੀ, ਇੱਕ ਚੈਨੀ ਸੀਗੀ, ਉਹ ਉਧਰੋਂ ਪਾਈ ਸੀ ਉਹਨੇ 1.5 ਤੋਲੇ ਦੀ। ਹਾਂਜੀ।
ਤੇ ਅੱਜ ਅੰਕਲ 9 ਤਰੀਕ ਹੋਈ ਹੈ ਅੱਜ ਮਾਰਚ ਦੀ।
ਹਾਂਜੀ।
ਤੇ ਕਿੰਨੀ ਤਰੀਕ ਨੂੰ ਵਿਆਹ ਹੋਇਆ ਸੀਗਾ ਤੁਹਾਡੇ ਘਰ?
ਵਿਆਹ 21 ਤਰੀਕ ਨੂੰ ਹੋਇਆ।
21 ਫਰਵਰੀ ਨੂੰ?
21 ਫਰਵਰੀ ਨੂੰ।
ਅੱਛਾ ਜੀ।
ਉਸ ਤੋਂ ਬਾਅਦ ਇਹ ਘੁੰਮਣ ਫਿਰਨ ਗਏ ਆ, ਫਿਰ ਆਪਣੇ ਪੇਕੀ ਗਈ ਆ, ਰਾਤ ਉੱਥੇ ਰਹਿ ਕੇ ਆਈ ਆ, ਦੂਜੇ ਦਿਨ ਲੜਕਾ ਲੈ ਕੇ ਆਇਆ। ਫਿਰ ਇਹ ਸ਼ਾਪਿੰਗ ਕਰਨ ਗਏ, ਲੱਖ ਰੁਪਈਏ ਦੀ ਮੁੰਡੇ ਨੇ ਸ਼ਾਪਿੰਗ ਕਰਾ ਕੇ ਦਿੱਤੀ ਹੈ ਵਹੁਟੀ ਨੂੰ। ਉਸ ਤੋਂ ਬਾਅਦ ਫਿਰ ਸਾਡੇ ਫੰਕਸ਼ਨ ਫੇਰ ਸੀ 4 ਤਰੀਕ ਦਾ, ਅਸੀਂ ਇੱਥੇ ਸਾਡੇ ਰਿਸ਼ਤੇਦਾਰਾਂ ਦੇ ਸੀਗੇ, ਉਹ ਬਾਹਰ ਇੱਧਰੋਂ ਯੂਪੀ ਤੋਂ ਆਏ ਸੀ, ਉਹਦਾ ਅਸੀਂ ਵਿਆਹ ਲੜਕੀ ਦਾ ਕੀਤਾ ਇੱਥੇ ਚੋਗਾ ਪਿੰਡ 4 ਤਰੀਕ ਨੂੰ, ਉਹ ਫੰਕਸ਼ਨ ਸਾਡੇ ਚੱਲਿਆ। 24 ਤਰੀਕ ਅਸੀਂ ਪਹਿਲਾਂ ਸਾਡੇ ਮਾਮਾ ਜੀ ਦਾ ਲੜਕਾ ਬਾਹਰੋਂ ਆਇਆ ਸੀ, ਉੱਥੇ ਫੰਕਸ਼ਨ ਅਟੈਂਡ ਕੀਤਾ।
ਤੇ 15 ਤੋਂ 20 ਦਿਨ ਹੋਏ ਅਜੇ ਵਿਆਹ ਨੂੰ ਤੇ ਯਕਦਮ ਕੀ ਇਹਦੇ ਨੌਬਤ ਆ ਗਈ ਵਿੱਚ?
ਪਤਾ ਨਹੀਂ ਹੁਣ ਕੀ ਹੈ, ਉਹਦੇ ਕੋਈ ਬਾਹਰ ਰਿਲੇਸ਼ਨ ਆ, ਕੀ ਹੈਗਾ ਕੀ ਨਹੀਂ ਹੈਗਾ, ਅਸੀਂ ਕੀ ਦੱਸ ਸਕਦੇ ਹੁਣ। ਰਿਲੇਸ਼ਨ ਹੋਣਗੇ ਤੇ ਤਦੇ ਹੀ ਉਹਨੇ ਆਹ ਹੁਣ ਕੰਮ ਕੀਤਾ ਤੋਂ ਇਕੱਠਾ ਕਰਨ ਦਾ।
ਨਹੀਂ, ਜਦੋਂ ਕੁੜੀ ਘਰ ਇੱਥੇ ਰਹਿੰਦੀ ਸੀ ਸਾਡੇ ਕੋਲ, ਕਿਤੇ ਨਾ ਫੋਨ ਤੇ ਗੱਲਾਂ ਬਾਤਾਂ ਵੀ ਕਰਦੀ ਸੀ ਕਿਸੇ ਨਾਲ?
ਗੱਲਾਂ ਬਾਤਾਂ ਉੱਪਰ ਜਾ ਕੇ ਕੋਠੇ ਤੇ ਚੜ੍ਹ ਚੜ੍ਹ ਕੇ ਗੱਲਾਂ ਕਰਦੀ ਸੀਗੀ।
ਕੁਝ ਪਤਾ ਲੱਗਾ ਤੁਹਾਨੂੰ ਵੀ ਕਿਹਨਾਂ ਗੱਲਬਾਤ ਕਰਦੀ?
ਨਹੀਂ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਾ। ਉੱਪਰ ਉਹ ਜਾ ਕੇ ਕਰਦੀ ਸੀ, ਰਜਾਈ 'ਚ ਮੂੰਹ ਦੇ ਕੇ ਕਰਦੀ ਸੀ।
ਇਹ ਲਵ ਮੈਰਿਜ ਸੀ ਜਾਂ ਕਿੱਦਾਂ?
ਨਹੀਂ, ਅਰੇਂਜ ਮੈਰਿਜ ਸੀਗੀ, ਯਾਨੀ ਕਿ ਉਹਨੇ ਓਨੇ ਦਿਨ ਮੁੰਡੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਈ, ਬਿਮਾਰੀਆਂ ਦੇ ਬਹਾਨਾ ਲਾਉਂਦੀ ਰਹੀ।
ਤੇ ਹੁਣ ਇਹਨਾਂ ਨੇ ਕੰਪਲੇਂਟ 'ਚ ਕੀ ਲਿਖਿਆ ਤੁਹਾਡੇ ਖਿਲਾਫ?
ਕੰਪਲੇਂਟ 'ਚ ਸਾਡੇ ਤੇ ਇਹ ਨਹੀਂ ਲਿਖਿਆ ਵੀ ਇਹ ਮੇਰੀ ਕੁੱਟਮਾਰ ਕੀਤੀ ਹੈ ਤੇ ਦਾਜ ਮੰਗਦੇ ਆ।
ਅੱਛਾ ਜੀ।
ਹਾਂਜੀ।
ਤੇ ਇੰਗੇਜਮੈਂਟ ਨੂੰ ਕਿੰਨਾ ਟਾਈਮ ਹੋ ਗਿਆ ਸੀ ਪਹਿਲਾਂ?
ਇੰਗੇਜਮੈਂਟ ਨੂੰ 1 ਸਾਲ ਤੋਂ ਉੱਪਰ ਹੋ ਗਿਆ।
ਤੇ ਸਾਲ 'ਚ ਕੋਈ ਆਰੋਪ ਨਹੀਂ ਲਗਾਇਆ ਵੀ ਸਾਡੇ ਕੋਲ ਦਾਜ ਮੰਗਦੇ ਜਾਂ ਕੁਝ?
ਨਹੀਂ, ਨਹੀਂ, ਕੁਛ ਨਹੀਂ ਕੀਤਾ। ਮੁੰਡੇ ਨਾਲ ਬਾਹਰ ਮੁੰਡਾ ਸਾਡਾ ਰਹਿੰਦਾ ਇੰਗਲੈਂਡ ਦੇ ਵਿੱਚ, ਉਹਨਾਂ ਗੱਲਾਂ ਬਾਤਾਂ ਫੋਨ ਤੇ ਕਰਦੀ ਰਹੀ, ਸਭ ਕੁਝ ਯਾਨੀ ਕਿ ਸਹੀ ਚੱਲਦਾ ਗਿਆ।
ਤੇ ਜਦੋਂ
ਹੁਣ ਕਿੱਥੇ ਹੈ ਜੀ?
ਮੁੰਡਾ ਸਾਨੂੰ ਪਤਾ ਨਹੀਂ ਹੈ, ਮੁੰਡੇ ਦਾ ਪਾਸਪੋਰਟ ਲੈ ਗਈ ਆ, ਸਾਨੂੰ ਨਹੀਂ ਪਤਾ ਉਹ ਕਿੱਥੇ ਹੈਗਾ, ਕਿੱਥੇ ਜਾਂਦੇ, ਸਾਡਾ ਸੰਪਰਕ ਹੀ ਨਹੀਂ ਹੋ ਰਿਹਾ ਹਲੇ ਮੁੰਡੇ ਦੇ ਨਾਲ। ਹਾਂ, ਟੈਨਸ਼ਨ ਦੇ ਵਿੱਚ ਉਹ ਟੈਨਸ਼ਨ ਲੈ ਗਿਆ, ਸਾਨੂੰ ਕੋਈ ਨਹੀਂ ਉਹਦੇ ਇਲਮ ਵੀ ਹੋਏਗਾ ਕਿੱਥੇ ਆ। ਪਾਸਪੋਰਟ ਇਹਦੇ ਕੋਲ ਆ, ਇਹ ਲੈ ਗਈ ਆ।
ਤੇ ਜਦੋਂ ਅੰਕਲ ਵਿਆਹ ਇਹਦਾ ਹੋਇਆ ਸੀਗਾ ਕੁੜੀ ਦਾ, ਤੇ ਘਰ ਲੈ ਕੇ ਆਈ ਸੀ ਕੋਈ ਦਾਜ ਵਗੈਰਾ, ਕੁਝ ਸਮਾਨ ਵਗੈਰਾ?
ਨਹੀਂ, ਨਹੀਂ, ਏਦਾਂ ਦੀ ਕੋਈ ਚੀਜ਼ ਨਹੀਂ ਸਾਡੇ ਘਰ ਆਈ। ਜਿਹੜਾ ਸੋਨਾ ਇਹਨੇ ਆਪਣੀ ਕੁੜੀ ਨੂੰ ਸੈੱਟ ਪਾਇਆ, ਮੁੰਡੇ ਨੂੰ 1.5 ਤੋਲੇ ਦੀ ਚੇਨੀ ਪਾਈ ਆ, ਉਹੀ ਕੁਛ ਆਇਆ ਸਾਡੇ ਕੋਲ। ਹੋਰ ਕੱਪੜਾ ਲੀੜਾ ਜੋ ਅੱਜ ਕੱਲ੍ਹ ਚੱਲਦਾ ਹੀ ਉਹ ਕੁਛ ਸੀਗਾ।
ਤੇ ਉਹ ਹੈਗਾ ਸਾਰਾ ਸਮਾਨ ਪਿਆ, ਉਹਦਾ ਆਪਣਾ ਸਮਾਨ ਪਿਆ ਘਰ?
ਉਹਦਾ ਸਮਾਨ ਇੱਥੇ ਸਾਰਾ ਹੀ ਪਿਆ ਆ।
ਕੱਪੜੇ ਲੀੜੇ ਸਾਰੇ ਇੱਥੇ ਪਏ ਆ?
ਕੱਪੜੇ ਲੀੜੇ ਹਾਲੇ ਪੂਰੀ ਅਸੀਂ ਇਨਕੁਆਰੀ ਨਹੀਂ ਕੀਤੀ ਘਰ ਦੀ ਪੂਰੀ ਵੀ ਕੱਪੜੇ ਲੀੜਾ ਉਹ ਆਪਣਾ ਕਿੰਨਾ ਲੈ ਕੇ ਗਈ, ਉਹ ਰਾਤ ਨੂੰ ਲੈ ਕੇ ਗਿਆ ਕੋਈ ਉਹਦਾ, ਕੋਈ ਕਦੋਂ ਲੈ ਕੇ ਗਿਆ।
ਤੇ ਜਦੋਂ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ ਉਦੋਂ ਦੱਸਿਆ ਉਹਨਾਂ ਨੂੰ ਵੀ ਤੁਹਾਡਾ ਜਦੋਂ ਤਲਾਸ਼ੀ ਲਈ ਤੁਸੀਂ ਆਪਣੇ ਘਰ ਦੀ?
ਹਾਂਜੀ, ਹਾਂਜੀ, ਅਸੀਂ ਉਦੋਂ ਤਲਾਸ਼ੀ ਆਪਣੀ ਕਰਕੇ ਸਮਾਨ ਟੁੰਬਾਂ ਦੇਖੀਆਂ ਪਹਿਲਾਂ ਵੀ ਕਿਹੜੀ ਕਿਹੜੀ ਚੀਜ਼ ਗਾਇਬ ਹੋਈ ਆ।
ਤੇ ਤੁਹਾਨੂੰ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਥਾਣਾ ਰਾਵਲਪਿੰਡੀ ਪੈਂਦਾ ਜੀ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ?
ਹਾਂਜੀ, ਹਾਂਜੀ, ਅਸੀਂ ਉਸੇ ਟਾਈਮ ਰਾਤ ਨੂੰ ਕੰਪਲੀਟ ਕਰਕੇ ਆਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜੋ ਸਾਡਾ ਲੁੱਟ ਖੋਹ ਹੋਈ ਆ, ਉਹ ਸਾਨੂੰ ਦਵਾਈ ਜਾਵੇ। ਹਾਂਜੀ।
ਠੀਕ ਆ।